ਕਨਲ ਪੁਸ਼ਪਿੰਦਰ ਸਿੰਘ ਬਾਹੜ ਨੇ ਜਿਹੜਾ ਸਟੇਟਮੈਂਟ 14 ਤਰੀਕ ਨੂੰ ਦਿੱਤਾ ਸੀ ਉਸ ਸਟੇਟਮੈਂਟ ਦੇ ਬੇਸਿਸ ਤੇ ਅੱਜ ਪਟਿਆਲਾ ਵਿਖੇ ਇੱਕ ਨਵੀਂ ਐਫ ਆਈ ਆਰ ਨੰਬਰ 69 ਪੁਲਿਸ ਸਟੇਸ਼ਨ ਸਿਵਲ ਲਾਈਨ ਰਜਿਸਟਰ ਕੀਤੀ ਗਈ ਹੈ ਔਰ ਉਨ੍ਹਾਂ ਨੇ ਜਿੰਨੇ ਵਿਅਕਤੀਆਂ ਦੇ ਨਾਮ ਲਿਖਾਏ ਸੀ ਜਿਹੜੇ ਪੁਲਿਸ ਆਫਸਰਸ ਦੇ ਨਾਮ ਲਿਖਾਏ ਸੀ ਇਸ ਐਫ ਆਈ ਆਰ ਦੇ ਵਿੱਚ ਉਹ ਸਾਰੇ ਅਫਸਰਾਂ ਦੇ ਨਾਮ ਮੈਂਸ਼ਨ ਕੀਤੇ ਗਏ ਆ और इस एफ आई आर द इनवैसिगेन ले एक हाई लैवल एस आई टी भी कॉन्सटीट्यूट कर दिती गई है जिस तू एस पी एस परमार जो हमारे जो सा एडी जी पी लॉ एंड ऑर्डर है वह इस एस आई टी हैड कर इस एस एस पी हुशियरपुर और एस uh, पी मोहाली इस एस आई टी के मैंबर हो जो पुलिस मुलाजम जड़े इस इंसीडेंट uh, के ਉਨਾ ਸਾਰਿਆਂ ਨੂੰ ਜ਼ਿਲ੍ਹੇ ਤੋਂ ਬਾਹਰ ਟ੍ਰਾਂਸਫਰ ਕਰ ਦਿੱਤਾ ਗਿਆ ਹੈ ਤਾਂ ਕਿ ਇਸ ਕੇਸ ਦੀ ਨਿਰਪੱਖ ਇਨਵੈਸਟੀਗੇਸ਼ਨ ਕੀਤੀ ਜਾ ਸਕੇ। ਅ ਐਡੀਜੀਪੀ ਸਿਕਿਉਰਿਟੀ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜਿਹੜੀ ਫੈਮਿਲੀ ਹੈ ਉਸ ਦੀ ਸੁਰੱਖਿਆ ਨੂੰ ਨਿਰਧਾਰਿਤ ਕੀਤਾ ਜਾਵੇ ਔਰ ਉਸ ਨੂੰ ਯਕੀਨੀ ਬਣਾਇਆ ਜਾਵੇ।